ਸਤਿ ਸ਼੍ਰੀ ਅਕਾਲ ਜੀ, Dainik Ujala ਟੀਵੀ ਵਿੱਚ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫਿਰ ਤੋਂ ਸਵਾਗਤ। ਮੈਂ ਅਸ਼ੋਕ ਹੀਬਾ। ਅੱਜ ਫਿਰ ਇੱਕ ਹੋਰ ਨਵੀਂ ਖਬਰ। ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਨੂੰ ਛੱਡ ਕੇ ਹੋਰ ਵੀ ਬਹੁਤ ਸਾਰੀਆਂ ਸਟੇਟਾਂ ਦੇ ਵਿੱਚ ਜਿਹੜੇ ਹੜ੍ਹਾਂ ਨੇ ਪੂਰਾ ਕਹਿਰ ਮਚਾਇਆ ਹੋਇਆ, ਬਰਸਾਤ ਨੇ ਪੂਰੀ ਤਰ੍ਹਾਂ ਕਹਿਰ ਮਚਾਇਆ ਹੋਇਆ। ਤੇ ਅੱਜ ਗੱਲ ਕਰਦੇ ਹਾਂ ਪੰਜਾਬ ਦੀ। ਪੰਜਾਬ ਦੇ ਵਿੱਚ ਵੀ ਬਹੁਤ ਸਾਰਾ ਨੁਕਸਾਨ ਹੋ ਰਿਹਾ ਤੇ ਬਹੁਤ ਸਾਰੇ ਪੰਜਾਬੀ ਮੋਢੇ ਨਾਲ ਮੋਢਾ ਲਾ ਕੇ ਉਸੇ ਤਰ੍ਹਾਂ ਹੀ ਖੜ੍ਹੇ ਨੇ। ਤੇ ਦੂਜੇ ਪਾਸੇ ਦੇਖਿਆ ਜਾਵੇ ਤਾਂ ਹਿਮਾਚਲ ਦੇ ਵਿੱਚ ਵੀ ਬਹੁਤ ਵੱਡਾ ਜਿਹੜਾ ਨੁਕਸਾਨ ਹੋ ਚੁੱਕਿਆ ਹੈ ਹੜ੍ਹਾਂ ਦੇ ਕਰਕੇ। ਪਾਣੀ ਜਿਹੜਾ ਵਿਕਾਸ ਆ, ਬੁਰੀ ਤਰ੍ਹਾਂ ਹਿਮਾਚਲ ਨੂੰ ਵੀ ਮਾਰ ਜਿਹੜੀ ਪੂਰੀ ਤਰ੍ਹਾਂ ਪੈ ਰਹੀ ਹੈ ਤੇ ਹਿਮਾਚਲ ਵੀ ਬਹੁਤ ਮਾੜੇ ਹਾਲਾਤਾਂ ਦੇ ਵਿੱਚ ਗੁਜ਼ਰ ਰਿਹਾ ਹੈ। ਇੱਕ ਸਮਾਂ ਉਹ ਸੀ ਕਿ ਜਦੋਂ ਹਿਮਾਚਲ ਦੇ ਉੱਪਰ ਕੋਈ ਵੀ ਕਿਸੇ ਤਰ੍ਹਾਂ ਦੀ ਮੁਸ਼ਕਲ ਆਉਂਦੀ ਸੀ ਤਾਂ ਪੰਜਾਬੀ ਸਭ ਤੋਂ ਪਹਿਲਾਂ ਅੱਗੇ ਜਾ ਕੇ ਹਿਮਾਚਲ ਦੀ ਮਦਦ ਕਰਦੇ ਸੀ, ਸੇਵਾ ਕਰਦੇ ਸੀ। ਪਰ ਅੱਜ ਜੇ ਵੇਖਿਆ ਜਾਵੇ ਤਾਂ ਪੰਜਾਬੀ ਹਿਮਾਚਲ ਵੱਲ ਨਹੀਂ ਜਾ ਰਹੇ। ਕਿਉਂ ਨਹੀਂ ਜਾ ਰਹੇ? ਉਹਦਾ ਇੱਕ ਬਹੁਤ ਵੱਡਾ ਕਾਰਨ ਤੁਸੀਂ ਸਾਰੇ ਸਮਝ ਗਏ ਹੋਵੋਗੇ। ਉਹਦਾ ਵੱਡਾ ਕਾਰਨ ਇਹ ਹੈ ਕਿ ਪੰਜਾਬੀ ਲੋਕ ਜਿਹੜੇ ਆ ਹਿਮਾਚਲ ਵਿੱਚ ਜਾਣ ਤੋਂ ਡਰਦੇ ਨੇ ਕਿ ਹਿਮਾਚਲ ਵਾਲੇ, ਪਿਛਲੇ ਦਿਨੀਂ ਤੁਸੀਂ ਦੇਖਿਆ ਹੋਣਾ ਕਿ ਪੰਜਾਬੀਆਂ ਦੇ ਨਾਲ ਬਹੁਤ ਮਿਸਬਿਹੇਵ ਕੀਤਾ ਜਾ ਰਿਹਾ, ਪੰਜਾਬੀਆਂ ਨੂੰ ਗਲਤ ਨਜ਼ਰ ਨਾਲ ਵੇਖਿਆ ਜਾ ਰਿਹਾ, ਪੰਜਾਬੀਆਂ ਨੂੰ ਕੋਈ ਅੱਤਵਾਦੀ ਕਹਿ ਰਹੇ ਨੇ, ਕੋਈ ਕਿਸੇ ਤਰ੍ਹਾਂ ਦੇ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਗਾਏ ਜਾ ਰਹੇ ਨੇ। ਉਹਦਾ ਕਾਰਨ ਕੀ ਹੈ ਕਿ ਕੰਗਣਾ ਰਠੌਰ ਨੇ ਜਦੋਂ ਉਹਦੀ ਹਿਮਾਚਲ ਦੇ ਵਿੱਚ ਐਮਪੀ ਬਣੀ ਆ ਤਾਂ ਹਿਮਾਚਲ ਦੇ ਵਿੱਚ ਲੋਕਾਂ ਦੇ ਦਿਲਾਂ ਵਿੱਚ ਇਹੋ ਜਿਹੀ ਨਫ਼ਰਤ ਕੰਗਣਾ ਰਠੌਰ ਨੇ ਪਾ ਦਿੱਤੀ ਹੈ ਕਿ ਪੰਜਾਬੀਆਂ ਨੂੰ ਗਲਤ ਨਜ਼ਰ ਨਾਲ ਵੇਖਦੇ ਨੇ ਤੇ ਜਿਹਦੇ ਕਰਕੇ ਅੱਜ ਹਿਮਾਚਲ ਨੂੰ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਨਹੀਂ ਤਾਂ ਸਿਰਫ ਕੰਗਣਾ ਰਠੌਰ ਦੇ ਕਰਕੇ ਜਿਹੜੇ ਪੰਜਾਬੀ ਨੇ ਜਾਂ ਹਿਮਾਚਲੀ, ਇਹਨਾਂ ਦਾ ਆਪਸ ਵਿੱਚ ਜਿਹੜਾ ਹੁਣ ਮੇਲ ਜੋਲ ਪਹਿਲਾਂ ਨਾਲੋਂ ਕਾਫੀ ਘਟ ਗਿਆ। ਨਹੀਂ ਤੇ ਪੰਜਾਬੀ ਸਭ ਤੋਂ ਪਹਿਲਾਂ ਜਾ ਕੇ ਕੋਈ ਵੀ ਜਦੋਂ ਮੁਸ਼ਕਲ ਆਉਂਦੀ ਸੀ ਹਿਮਾਚਲ ਦੇ ਜਾਂ ਹਰਿਆਣੇ ਦੇ, ਚਲੋ ਹਰਿਆਣੇ ਨਾਲ ਤਾਂ ਅੱਜ ਵੀ ਉਸੇ ਤਰ੍ਹਾਂ ਹੀ ਜਿਹੜੇ ਪੰਜਾਬੀ ਆ ਜੁੜੇ ਹੋਏ ਨੇ, ਕਿਸੇ ਵੀ ਬਾਕੀ ਸਟੇਟਾਂ ਦੇ ਵਿੱਚ ਪੂਰੀ ਤਰ੍ਹਾਂ ਮਦਦ ਕਰਨ ਵਾਸਤੇ ਸਭ ਤੋਂ ਪਹਿਲਾਂ ਪੰਜਾਬੀ ਅੱਗੇ ਜਾਂਦੇ ਨੇ। ਪਰ ਹਿਮਾਚਲ ਦੇ ਵਿੱਚ ਕਿਉਂ ਨਹੀਂ ਜਾ ਰਹੇ? ਸਿਰਫ ਤੇ ਸਿਰਫ ਕੰਗਣਾ ਰਠੌਰ ਨੇ ਹਿਮਾਚਲ ਤੇ ਪੰਜਾਬੀਆਂ ਦੇ ਵਿੱਚ ਕੁਝ ਕੰਟਰੋਵਰਸੀ ਗੱਲਾਂ ਕਰਕੇ ਤੇ ਨਫ਼ਰਤ ਜਿਹੜੀ ਪੈਦਾ ਕਰ ਦਿੱਤੀ ਆ ਤੇ ਹਿਮਾਚਲ ਵਾਲੇ ਪੰਜਾਬੀਆਂ ਨੂੰ ਗਲਤ ਨਜ਼ਰ ਨਾਲ ਵੇਖਦੇ ਨੇ ਤੇ ਪੰਜਾਬੀ ਹੁਣ ਡਰਦੇ ਨੇ ਕਿ ਉੱਥੇ ਜਾਵਾਂਗੇ ਤੇ ਹਿਮਾਚਲ ਵਾਲੇ ਸਾਡੇ ਨਾਲ ਪਤਾ ਨਹੀਂ ਕਿਹੋ ਜਿਹਾ ਵਤੀਰਾ ਕਰਦੇ ਨੇ। ਤੇ ਇਸ ਕਰਕੇ ਜਿਹੜਾ ਕਿ ਹਿਮਾਚਲ ਨੂੰ ਉਸ ਤਰ੍ਹਾਂ ਦੀ ਜਿਹੜੀ ਪੰਜਾਬੀਆਂ ਵੱਲੋਂ ਮਦਦ ਨਹੀਂ ਕੀਤੀ ਜਾ ਰਹੀ। ਤੇ ਫਿਰ ਇੱਕ ਨਵੀਂ ਖਬਰ ਲੈ ਕੇ ਹਾਜ਼ਰ ਹੋਵਾਂਗੇ ਤੁਹਾਡੀ ਸੇਵਾ ਦੇ ਵਿੱਚ। ਤਦ ਤੱਕ ਲਈ ਅਸ਼ੋਕ ਹੀਬਾ ਨੂੰ ਦਿਓ ਆਗਿਆ। ਸਤਿ ਸ਼੍ਰੀ ਅਕਾਲ।